So hello guys, welcome back to our channel Jai Shankar. Hope ਤੁਸੀਂ ਵਧੀਆ ਹੋਗੇ, ਮੈਂ ਵੀ ਵਧੀਆ। ਤੇ ਆਪਾਂ ਜਾਣੇ ਪਏ ਸੀਗੇ ਪਟਿਆਲੇ ਵੱਲ ਨੂੰ, ਠੀਕ ਹੈ ਜੀ। ਤੇ ਫੰਕਸ਼ਨ ਸੀਗਾ, ਉੱਥੇ ਜਾ ਰਹੇ ਆ। ਲੁਧਿਆਣੇ ਪਹੁੰਚੇ ਆ ਤੇ ਸੋਚਿਆ ਚਲੋ ਆਪਣੇ ਯਾਰਾਂ ਦੋਸਤਾਂ ਨਾਲ ਥੋੜੀ ਬਹੁਤੀ ਗੱਲਾਂ ਬਾਤਾਂ ਕਰ ਲਈਏ। ਬਾਕੀ ਆਪਾਂ ਘਰੋਂ ਤਾਂ ਸੱਤ ਕੁ ਵਜੇ ਨਿਕਲ ਗਏ ਸੀਗੇ, ਸੱਤ ਸਾਢੇ ਸੱਤ, ਤੇ ਬਾਕੀ ਹਲੇ ਰਸਤੇ 'ਚ ਹੀ ਆ। ਤੇ ਆਹ ਦੇਖੋ ਲੁਧਿਆਣੇ ਦੇ ਰੋਡ, ਤੇ ਰੋਡ ਦੇ ਉੱਤੇ ਮੈਂ ਘੁੰਮਦਾ ਫਿਰਦਾ। ਤੇ ਬਾਕੀ ਕੋਈ ਨਹੀਂ, ਜੇ ਕਿਤੇ ਰੁਕਾਂਗੇ ਤਾਂ ਫਿਰ ਉੱਥੇ ਆਪਾਂ ਵਲੌਗ ਕੰਟੀਨਿਊ ਕਰਾਂਗੇ। ਤੇ ਬਾਕੀ ਮਿਲਦੇ ਆ ਤੁਹਾਨੂੰ ਜੀ। ਵੀਡੀਓ ਆਪਾਂ ਪਹੁੰਚ ਗਏ ਘਰੇ। ਉਹ ਦੇਖੋ ਆਪਣੀ ਗੇਮ ਚੱਲ ਰਹੀ ਹੈ, ਠੀਕ ਹੈ, ਟੂ ਕੇ ਟਵੰਟੀ ਫੋਰ ਖੇਲ ਰਹੇ ਆ। ਆ ਦੇਖੋ, ਤੇ ਬਾਕੀ ਖੇਲ ਕੇ ਮਿਲਦੇ ਆ। ਉਹ ਦੇਖੋ, ਆ ਦੇਖੋ ਆਪਣੇ ਪ੍ਰੋਜੈਕਟਰ ਤੇ ਲਾਇਆ ਹੋਇਆ ਪੀ ਐਸ ਫੋਰ ਖੇਲ ਰਹੇ ਆ। ਦੇਖੋ ਆ ਦੇਖੋ ਰੋ ਦੀ ਯੂਨੀਵਰਸਲ ਚੈਂਪੀਅਨਸ਼ਿਪ ਲੱਗੀ ਹੋਈ ਹੈ ਭਾਈ ਜੀ, ਪੂਰਾ ਆਨੰਦ ਆ ਰਿਹਾ ਕੀ। ਹੁਣ ਖੇਡਦੇ ਆ ਗੇਮ, ਠੀਕ ਹੈ। ਆ ਰਿਹਾ ਆਪਣਾ ਕੰਟਰੋਲਰ ਪੀ ਐਸ ਫੋਰ ਦਾ, ਠੀਕ ਹੈ। ਇਹ ਕਰਕੇ ਤੇ ਫੇਰ ਖੇਡਦੇ ਹਾਂ।
ਓਏ ਦਾਰੂ ਦਾ ਢੋਲ ਮੰਗਾ ਲੈਂਦਾ ਛੜਿਆਂ ਦੇ ਮਨ ਪਰਚਾਵੇ ਲਈ ਪਰੀਆਂ। ਸੂਟ ਤੈਨੂੰ ਪਟਿਆਲਾ ਸ਼ਾਹੀ ਸੋਹਣੀਏ
कैसे करते हो ऐसे? ये कौन है? ये कौन? हम्म, वो तो मैं है। Hello guys, welcome back to our channel Jai Shankar. Hope ਤੁਸੀਂ ਵਧੀਆ ਹੋਵੋਗੇ, ਮੈਂ ਵੀ ਵਧੀਆ। ਹੈਲੋ ਗਾਇਸ, ਉਹ ਸਾਡੇ ਨਾਲ ਕ੍ਰਿਸ਼ੀ ਤੇ ਭੁੱਲਾ ਭਾਈ ਉਰਫ ਕਰਨ, ਠੀਕ ਹੈ। ਇਹ ਸਾਡੇ ਤੋਂ ਸਾਡੇ ਸਾਰਿਆਂ ਤੋਂ ਸੀਨੀਅਰ ਆ, ਸਾਡੇ ਸਾਰਿਆਂ ਤੋਂ ਸੀਨੀਅਰ ਆ, ਪਰ ਆਪਣਾ ਵੱਡਾ ਭਾਈ ਵੀ ਆ।
ਆ ਕੀ ਕਰਨੇ ਆ ਉਸਤਾਦ?
ਪਰ ਪਰ ਕਿਹਾ
ਪਰ ਸਾਡੇ ਤੋਂ ਇਹ ਵੱਡਾ ਵੀ ਆ ਭਾਈ, ਠੀਕ ਹੈ।
ਤੂੰ ਲੰਘ ਜੀ ਇੱਧਰ ਨੂੰ।
ਤੇ ਤੇ ਬਾਕੀ ਸਾਡੇ ਕ੍ਰਿਸ਼ੀ ਭਾਈ ਪੂਰੇ ਆ। ਅੱਜ ਪੇਪਰ ਸੀਗਾ, ਕਿੱਦਾਂ ਦਾ ਹੋਇਆ?
ਪੇਪਰ ਭਾਈ ਜੈ ਸ਼ੰਕਰ
ਜੈ ਸ਼ੰਕਰ, ਚਲੋ ਜੈ ਸ਼ੰਕਰ ਹੀ ਹੋਇਆ ਤੇ ਜੈ ਸ਼ੰਕਰ ਹੀ ਲੈ ਕੇ ਆਇਆ ਮੈਨੂੰ ਲੱਗਦਾ।
ਜੈ ਸ਼ੰਕਰ ਲਿਖ ਕੇ ਆਇਆ।
ਐਂਡ 'ਚ ਲਿਖਤਾ ਸੀਗਾ।
ਪਰ ਜੇ ਜੈ ਸ਼ੰਕਰ ਲਿਖਦਾ, ਪਾਸ ਵੀ ਉਹਨਾਂ ਨੇ ਕਰਾ ਹੀ ਦੇਣੀ।
ਹਾਂ, ਇਹ ਤਾਂ ਹੈ।
ਓ ਕੋਈ ਨਹੀਂ ਜਾਓ। ਓ
ਇੱਕ ਵਾਰੀ ਫੇਰ, ਇੱਕ ਵਾਰੀ ਫੇਰ।
ਖੜ ਜਾ ਖੜ ਜਾ ਖੜ ਜਾ, ਉਹਨਾਂ ਨੇ ਕਹਿਣਾ ਸਾਨੂੰ
ਲੈ, ਇਹਨਾਂ ਨੂੰ ਦੇਖ ਕੇ ਕੀਤਾ ਆਪਾਂ ਤਾਂ ਆ ਆ
ਅਸੀਂ ਤਾਂ ਉੱਥੇ ਚਿੱਲ ਕਰ ਰਹੇ ਯਾਰ, ਯਾਰ ਅਸੀਂ ਤਾਂ ਚਿੱਲ ਕਰ ਰਹੇ ਯਾਰ।
चिल कर रहे हैं, अभी तो हम चिल कर रहे हैं।
ਤੂੰ ਸੋ ਜਾਣਾ ਯਾਰ, ਮੈਂ ਤਾਂ ਚਿੱਲ ਕਰ ਰਹਾ ਹੂੰ।
ਆ ਪੂਰੀ ਗੱਲਬਾਤ ਸਾਡੇ ਕ੍ਰਿਸ਼ੀ ਭਾਈ ਪੂਰੀ ਗੱਲਬਾਤ ਕਰਾਉਂਦੇ ਹਾਂ।
ਕਰਨ ਔਜਲਾ ਜੇ ਤੂੰ ਇੱਥੇ ਹੁੰਦਾ ਨਾ, ਮੈਂ ਤੇਰੇ ਨਿੱਕਰ ਲਾ ਕੇ ਤੇਰੇ ਮੈਂ ਠੱਕ ਠੱਕ ਕਰਾਉਣੀ ਸੀ, ਠੱਕ ਠੱਕ ਤੇਰੇ ਮੈਂ ਠੱਕ ਠੱਕ ਕਰਾਉਣੀ ਸੀ।
ਭਾਈ ਜਲੰਧਰ ਆ ਜੀ ਆ, ਹੁਣ ਹੀ ਮੋੜਦੇ ਆ ਪਲੇਨ ਨੂੰ।
ਬਈ ਜਲੰਧਰ ਆਏ, ਹੁਣੀ ਮੋੜ ਲਈਏ, ਹੁਣੀ ਮੋੜ ਲਈਏ, ਲੈ ਹੁਣੀ ਮੋੜ ਲਈਏ, ਲੈ ਹੁਣੀ ਮੋੜਤਾ ਯਾਰ, ਆ ਹੁਣੀ ਮੋੜ ਦੀ ਲੈ।
ਇੱਥੇ ਹੀ ਘੁਮਾ ਲੈਣਾ, ਇੱਥੇ ਹੀ ਘੁਮਾ। ਉਹ ਇੱਧਰ ਲੈ ਲੈ ਲੈ। ਉਹ ਤੂੰ ਭਰਾਵਾ ਕੀ ਕਰਨ ਦਿਆ? ਪਰਕਰਮਾ ਇੱਧਰ, ਪਰਕਰਮਾ ਜਾਣਦੇ ਅੰਦਰ।
ਜੈ ਸ਼ੰਕਰ।
ਹੁਣ ਹੀ ਘੁਮਾ ਲਈਏ। ਤੇ ਬਾਕੀ ਰਿੰਕੂ ਚਾਚੂ ਬੈਠੇ ਚੈਸ ਖੇਲ ਰਹੇ ਆ। ਹੈ
ਬੰਦ ਕਰ ਦੋ ਹੁਣ, ਘਰੇ ਚਲੀਏ ਆਪਾਂ।
ਉਹ ਟੋਪੀ ਪਾ ਕੇ ਕਿੱਦਾਂ ਦਾ ਲੱਗਦਾ?
ਟੋਪੀ ਪਾ ਕੇ ਟੋਪੀ ਪਾ ਹੀ ਲੱਗਦਾ।
ਯਾਰ ਵਾਲ ਛੋਟੇ ਕਰਾ ਦੇਣੇ ਆ, ਵਾਲ ਛੋਟੇ ਕਰਾ ਦੇਣੇ।
ਆਏ ਕੀ ਕਰਾ ਦਿੰਦੇ ਆ ਵਾਲ ਛੋਟੇ? ਕਿਉਂ ਛੋਟੇ ਕਿਉਂ ਕਰਾਣੇ?
ਹੋਰ
ਅੱਛਾ, ਮਨ ਵੀ ਇਹਨਾਂ ਦੇ ਬਹੁਤ ਅੱਕਦੇ ਆ।
ਤੇਰੇ ਕੋ ਮਨ ਵੀ ਹੈਗਾ ਵਾ।
ਏ ਗੱਲਾਂ ਬਾਤਾਂ
ਪਾ ਲੱਗਦੀ ਆ ਯਾਰ।
ਹੈਗਾ ਵਾ, ਹੈਗਾ ਵਾ।
ਤੇਰੇ ਅੰਦਰ ਕਿੰਨੇ ਕੁ ਜਣੇ ਆ?
ਆਏ
ਹੈ
ਤੇਰੇ ਕਾ ਮਨ ਵੀ ਆ।
ਤੇਰੇ ਅੰਦਰ ਮੈਨੂੰ ਲੱਗਦਾ,
ਉਹ ਉਹ ਦੋ ਸ਼ਲਰਮ ਮ
ਨਹੀਂ ਨਹੀਂ, ਤੇਰੇ ਅੰਦਰ ਮੈਨੂੰ ਲੱਗਦਾ ਹੋਰ ਵੀ ਗਾਣਾ ਹੈਗਾ ਕੋਈ।
ਜਾ ਉੱਪਰ ਫੜਾਇਆ ਤੂੰ।
ਲਫੜਾ ਕੇ ਨਾ ਕਾਬੀ ਵੀ ਦੇ ਆ।
ਦੋ ਸ਼ਲਰਮ ਆਏ
ਮੈਂ ਕਿਹਾ ਤੇਰੇ ਅੰਦਰ ਲੱਗਦਾ ਹੋਰ ਵੀ ਗਾਣਾ ਹੈਗਾ ਵਾ ਕੋਈ।
ਦੱਸ ਹੈਗਾ ਹੈਗਾ
ਉਹਦੀ ਗੱਲ ਕਰਦਾ ਜਿਹੜਾ ਉੱਤੇ ਗਿਆ ਵਾ, ਜਿਹੜਾ ਉੱਤੇ ਗਿਆ ਉਹਦੀ ਗੱਲ।
ਹੈ।
ਗੱਲਬਾਤ
ਨਹੀਂ, ਵਲੋਗ ਨਹੀਂ ਪਾਇਆ ਇੰਨੇ ਦਿਨ, ਵਲੋਗ ਨਹੀਂ ਪਾਇਆ ਇੰਨੇ ਦਿਨ।
ਹੈ। ਮੈਂ ਗਿਆ ਪਿਆ ਸੀਗਾ।
ਤੇ ਮੇਰੇ ਵਾਲਾ ਤਾਂ ਬਲੌਗ ਦਿਖਾ, ਮੈਨੂੰ ਦਿਖਾਇਆ ਹੀ ਨਹੀਂ ਤੂੰ।
ਹੂੰ ਮੇਰੀ ਵਾਲਾ ਬਲੌਗ
ਆ ਦੇਖ ਲਿਓ ਘਰੇ ਜਾ ਕੇ, ਆ ਵੀ ਤੁਹਾਡਾ ਹੀ ਆ।
ਐ ਐ
ਠੰਡ ਲੱਗ ਗਈ ਰੇ।
ਇਹਨੂੰ ਉੱਥੇ ਛੱਡ ਕੇ ਆਈਏ ਆਪਾਂ ਮੁੰਬਈ ਵਾਲਿਆਂ ਕੋਲ।
ਨਾਸਿਕ, ਨਾਸਿਕ ਜਾਣਾ, ਨਾਸਿਕ।
ਸਿਲੰਡਰ ਵੇਚ ਕੇ ਕੱਪੜੇ ਲਿਆ ਦੇ, ਸਿਲੰਡਰ ਦਾ ਕਰਨਾ ਹੀ ਕੀ ਸੀ, ਤਾਂ ਚੱਲੀ ਨਾਸਿਕ ਜਾਣਾ।
ਆਏ ਸੱਸੀ ਸਾ ਹਾਏ ਹਾਏ।
ਸੂ ਆਹ
ਪਿਆ ਹੋਇਆ ਵਾ, ਇੱਕ ਵਾਰੀ ਪਾਇਆ ਬਾਤੀ ਨਾ ਆਪਾਂ ਉਦੋਂ।
ਉਹ ਨਹੀਂ ਆਇਆ ਹੋਇਆ ਵਾਲਾ ਹੀ ਗਾਇਆ ਵਾਲਾ।
ਆਹ ਵਾਲਾ ਕਰ ਆਈਟਮ ਇੱਕ ਵਾਰੀ।
ਆ ਚਾਚੂ ਹੀ ਕਰਦਾ, ਇਹ ਆਪਣੇ ਕੋਲ ਵੀ ਨਹੀਂ ਹੁੰਦੀ। ਨਹੀਂ
ਪਤਾ ਨਹੀਂ ਕਿਤੇ ਕਰਦੇ ਇੱਕ ਵਾਰੀ।
ਪਿੱਛੇ ਉਹ ਤਿੰਨੋਂ ਕਰੋ।
ਜਦੋਂ ਕਿਤੇ ਨੱਚਦੇ ਨੁੱਚਦੇ ਹੋਣਗੇ, ਲੋਹੜੀ ਵਾਲੇ ਦਿਨ ਪਾਵਾਂਗੇ। ਇਹ ਐਟਮ ਇਦਾਂ ਨਹੀਂ, ਇਹ ਬਾਰ-ਬਾਰ ਨਹੀਂ ਕਰੀਦੀਆਂ ਹੁੰਦੀਆਂ।
ਓਹੋ ਉਦਣ ਸੀ ਜੀ ਸਾਰਾ ਦਿਨ।
ਹਾਂ, ਸੁਣ ਗਿਆ, ਸੁਣ ਗਿਆ, ਮੈਨੂੰ ਸੁਣ ਗਿਆ। ਇਹ ਹੁਣ ਘਰਦਿਆਂ ਨੂੰ ਦਿਖਣੀ, ਦੇਖੀ ਕੀ ਕਿਹਾ ਤੂੰ।
ਤੇ ਕੀ ਮੈਂ ਗਾਣਾ ਗਾਇਆ
ਨਾ ਨਾ, ਗਾਣਾ ਨਹੀਂ ਹੁੰਦਾ ਇਹ ਬੱਬਾ, ਇਹ ਤੂੰ ਇੱਧਰ ਗਾਣਾ ਹੀ ਗੱਲ ਹੀ ਗਾਇਆ।
ਅਸੀਂ ਗਾਣਾ ਦੱਸ,
ਲੈ ਸੁਲਤਾਨ ਲੈ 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 ਭਈਆ ਦੀ ਗਾਣਾ।
ਲੱਗ ਗਿਆ ਮੈਨੂੰ ਪਤਾ ਲੱਗ।
ਅਸੀਂ ਗਾਣਾ ਦੱਸ।